ਜਸ।
ਜਸ।
ਕੀਰਤ।
ਕੀਰਤ।
ਜਗ।
ਜਗ।
ਲਏ।
ਲਏ।
ਜੇ।
ਜੇ।
ਤਿਸ।
ਤਿਸ।
ਨਦਰ।
ਨਦਰ।
ਨਾ।
ਨਾ।
ਆਵਈ।
ਆਵਈ।
ਤਾਂ।
ਤਾਂ।
ਵਾਤ।
ਵਾਤ।
ਨਾ।
ਨਾ।
ਪੁਛੈ।
ਪੁਛੈ।
ਕੇ।
ਕੇ।
ਕੀਟਾ।
ਕੀਟਾ।
ਅੰਦਰ।
ਅੰਦਰ।
ਕੀਟ।
ਕੀਟ।
ਕਰ।
ਕਰ।
ਦੋਸੀ।
ਦੋਸੀ।
ਦੋਸ।
ਦੋਸ।
ਧਰੈ।
ਧਰੈ।
ਰੁਕ ਜਾਓ ਪੁੱਤਰ, ਰੁਕ ਜਾਓ। ਹੁਣ ਇਹਦੇ 'ਚ ਕੀ ਹੈ? ਕੀਟਾ ਅੰਦਰ ਕੀਟ ਕਰ, ਇੱਥੇ ਬਿੰਦੀ ਕੋਲ ਲਾਣੀ, ਦੋਸ਼ੀ।
ਦੋਸ਼ੀ।
ਦੋਸ਼।
ਦੋਸ਼।
ਧਰੇ।
ਧਰੈ।
ਦੋਸ਼ੀ ਕਹਿਣਾ, ਦੋਸ਼ੀ ਦੋਸ਼ ਧਰੇ।
ਨਾਨਕ।
ਨਾਨਕ।
ਨਿਰਗੁਣ।
ਨਿਰਗੁਣ।
ਗੁਣ।
ਗੁਣ।
ਕਰੈ।
ਕਰੈ।
ਗੁਣਵੰਤਿਆ।
ਗੁਣਵੰਤਿਆ।
ਗੁਣ।
ਗੁਣ।
ਦੇਹਿ।
ਦੇਹਿ।
ਤੇਹਾ।
ਤੇਹਾ।
ਕੋਇ।
ਕੋਇ।
ਨਾ।
ਨਾ।
ਸੁਝਈ।
ਸੁਝਈ।
ਨਾ ਨਹੀਂ ਕਹਿਣਾ ਪੁੱਤਰ, ਨਾ।
ਨਾ।
ਕੰਨਾ ਨਹੀਂ ਲਾਣਾ, ਨਾ।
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 ਨਾ ਸੁਝਈ।
ਸੁਝਈ।
ਜੇ।
ਜੇ।
ਤਿਸ।
ਤਿਸ।
ਗੁਣ।
ਗੁਣ।
ਕੋਇ।
ਕੋਇ।
ਕਰੈ।
ਕਰੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਗਲਾ ਬੱਚਾ ਆਓ। ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਸਿਹਾਰੀ ਵਾਲਾ ਗੱਲ ਦੱਸੀ ਨਾ।